ਲਿਫਟ ਬਾਰੇ ਨਾ ਤੁਹਾਨੂੰ ਬਹੁਤ ਕਮਾਲ ਦੀ ਜਾਣਕਾਰੀ ਦੇਣ ਲੱਗਿਆ। ਜਦੋਂ ਬਹੁਤ ਵਾਰ ਬਾਈ ਜੀ ਇਹ ਹੁੰਦਾ ਆਪਣੇ ਨਾਲ, ਜਦੋਂ ਆਪਾਂ ਲਿਫਟ ਜਿਹੜੀ ਹਾਈਡ੍ਰੋਲਿਕ ਲਿਫਟ ਜਿਹੜਾ ਜੈਕ ਨਾਲ ਆਪਾਂ ਚੱਕਦੇ ਆ, ਤਾਂ ਜਦੋਂ ਆਪਾਂ ਸਿੱਟਦੇ ਆ ਉਦੋਂ ਵੀ ਟਰੈਕਟਰ ਤੇ ਲੋਡ ਪੈਂਦਾ, ਤਾਂ ਉਦੋਂ ਲੱਗਿਆ ਆਪਣੇ ਸਿੰਗਲ ਹੀ ਹੁੰਦਾ ਪੈਪ।
ਡਿਸਟ੍ਰੀਬਿਊਟਰ। ਹਾਂ ਹਾਂ,
ਤਾਂ ਬਹੁਤ ਵਾਰ ਮੈਂ ਮੈਂ ਮੇਰੇ ਪਰਸਨਲੀ ਤਜਰਬੇ 'ਚ ਇਹ ਆਇਆ ਵੀ ਜਦੋਂ ਆਪਾਂ ਲਿਫਟ ਸਿੱਟਦੇ ਵੀ ਆ ਉਦੋਂ ਵੀ ਟਰੈਕਟਰ ਤੇ ਲੋਡ ਪੈਂਦਾ, ਉਹ ਕਾਹਤੋਂ ਪੈਂਦਾ?
ਉਹ ਮੈਂ ਤੁਹਾਨੂੰ ਦੱਸਦਾ।
ਹੂੰ
ਇੱਥੇ ਨਾ ਡਬਲ ਪਾਈਪਾਂ ਲੱਗੀਆਂ, ਉਹਨੂੰ ਡਬਲ ਐਕਟਿੰਗ ਡਿਸਟ੍ਰੀਬਿਊਟਰ ਬੋਲਦੇ ਆ ਜਾਂ ਐਗਜ਼ੋਲਰੀ ਵਾਲਵ ਵੀ ਬੋਲਦੇ ਆ।
ਜੀ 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 ਜੀ
ਕਈਆਂ ਦੇ ਸਿੰਗਲ ਪਾਈਪ ਹੁੰਦੀ ਆ, ਸਿੰਗਲ ਪਾਈਪ 'ਚ ਨਹੀਂ ਇਹ ਦਿੱਕਤ ਆਊ ਤੁਹਾਨੂੰ ਜਦੋਂ ਸਿੰਗਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਹੁਣ ਡਬਲ ਦੀ ਵਰਕਿੰਗ ਇਦਾਂ ਹੁੰਦੀ ਹੈ, ਇੱਥੋਂ ਜਦੋਂ ਤੁਸੀਂ ਪ੍ਰੈਸ਼ਰ ਦਿੱਤਾ ਤੇਲ ਆਇਆ ਤੇ ਇਹ ਵਾਲੇ ਚੋਂ ਅੰਦਰ ਗਿਆ, ਜਦੋਂ ਤੁਸੀਂ ਦੂਸਰੇ ਪਾਸੇ ਕੀਤਾ ਇੱਥੋਂ ਤੇਲ ਆਇਆ ਤੇ ਇੱਧਰ ਵਾਲੇ ਚੋਂ ਅੰਦਰ ਹੋ ਗਿਆ।
ਜੀ ਜੀ ਅੰਦਰ ਗਿਆ। ਜੀ।
ਇਹਦੇ ਵਿੱਚ ਨਾ ਲਗਭਗ ਹੁਣ ਤੇ ਸਾਰਿਆਂ 'ਚ ਪਹਿਲੇ ਕੀ ਹੁੰਦਾ ਰਿਹਾ, ਇਹਦੇ 'ਚ ਨਾ ਵਾਲ ਇੱਕ ਨਾ ਬਟਨ ਲੱਗਿਆ ਹੁੰਦਾ, ਕਿਸੇ ਦੇ ਉੱਤੇ ਸੱਤ ਨੰਬਰ ਦਾ, ਮੇਰਾ ਸੱਤ ਜਾਂ ਅੱਠ ਨੰਬਰ ਦਾ ਨਟ ਹੁੰਦਾ, ਕਿਸੇ ਦੇ ਉੱਤੇ ਇੱਕ ਗੋਲ ਨਟ ਲੱਗਿਆ ਹੋਇਆ।
ਜੀ ਜੀ ਜੀ
ਜੇ ਤੁਸੀਂ ਉਹਨੂੰ ਅੰਦਰ ਨੂੰ ਕਰ ਦੋਗੇ ਤਾਂ ਡਬਲ ਹੋ ਜਾਣਾ, ਬਾਹਰ ਨੂੰ ਕਰ ਦੋਗੇ ਸਿੰਗਲ। ਇਹ ਕਨਫਰਮ ਕਰਨਾ ਪੈਣਾ ਵੀ ਅੰਦਰ ਨੂੰ ਸਿੰਗਲ ਹੈ ਜਾਂ ਬਾਹਰ ਨੂੰ ਡਬਲ ਹੈ, ਹੈਨਾ।
ਜੀ।
ਉਹਨੂੰ ਇੱਕ ਸਾਈਡ ਕਰੋਗੇ ਡਬਲ ਹੋ ਜਾਣਾ, ਦੂਸਰੀ ਸਾਈਡ ਕਰੋਗੇ ਸਿੰਗਲ ਹੋ ਜਾਣਾ। ਹੁਣ ਬਾਈ ਉਹ ਕਈਆਂ ਦਾ ਪੁੱਠਾ ਹੋ ਸਕਦਾ, ਕਈਆਂ ਦਾ ਸਿੱਧਾ ਹੋ ਸਕਦਾ।
ਜੀ
ਉਹਦਾ ਪਤਾ ਕਿੱਦਾਂ ਲੱਗਣਾ ਮੇਰਾ ਡਬਲ ਹੈ ਜਾਂ ਸਿੰਗਲ ਹੈ?
ਜੀ
ਤੁਸੀਂ ਸਟਾਰਟ ਕਰਕੇ ਟਰੈਕਟਰ ਦਾ ਲੀਵਰ ਇੱਕ ਸਾਈਡ ਕਰੋ।
ਜੀ
ਹੁਣ ਕੀ ਹੈ ਨਾ, ਇੱਥੇ ਪੈਪ ਨਹੀਂ ਲੱਗੀ ਹੋਈ, ਇੱਥੇ ਪਾਈਪ ਨਹੀਂ ਲੱਗੀ ਹੋਈ।
ਜੀ ਜੀ
ਤੁਸੀਂ ਇੱਧਰੋਂ ਲੀਵਰ ਪਿੱਛੇ ਕੀਤਾ, ਪ੍ਰੈਸ਼ਰ ਆਇਆ, ਪ੍ਰੈਸ਼ਰ ਕਿੱਥੇ ਆਇਆ?
ਜੀ ਇੱਥੇ ਆ।
ਇੱਥੇ ਆ ਗਿਆ, ਤੇ ਟਰੈਕਟਰ ਦੱਬੂਗਾ ਕਿਉਂਕਿ ਤੇਲ ਤਾਂ ਕਿਤੇ ਪਿੱਛੇ ਗਿਆ ਹੀ ਨਹੀਂ।
ਹੂੰ
ਹੁਣ ਤੁਸੀਂ ਦੂਸਰੀ ਸਾਈਡ ਕਰ ਦਿਓ, ਜੇ ਦੂਸਰੀ ਸਾਈਡ ਕਰਨ ਤੇ ਥੱਲੇ ਪ੍ਰੈਸ਼ਰ ਆ ਗਿਆ ਤੇ ਫਿਰ ਟਰੈਕਟਰ ਦੱਬੂ, ਤੇ ਇਹਦਾ ਮਤਲਬ ਇਹ ਡਬਲ ਹੈ।
ਜੀ ਜੀ ਜੀ
ਹੁਣ ਨਟ ਨੂੰ ਦੂਸਰੀ ਸਾਈਡ ਕਰ ਦਿਓ, ਫਿਰ ਕੀ ਹੋਏਗਾ? ਇੱਕ ਸਾਈਡ ਪ੍ਰੈਸ਼ਰ ਆਏਗਾ, ਦੂਸਰੀ ਸਾਈਡ ਨਹੀਂ, ਨਿਊਟਰਲ ਹੋ ਜਾਏਗਾ।
ਨਿਊਟਰਲ ਹੀ ਰਹੂਗਾ। ਹਾਂ
ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਜੈਕ ਚੱਕਦੇ ਆਪਾਂ ਟਰਾਲੀ ਨਾਲ, ਉਹ ਤੇ ਪੈਪ ਲੱਗੀ ਹੁੰਦੀ ਸਿੰਗਲ।
ਜੀ ਜੀ
ਹੁਣ ਤੁਸੀਂ ਪ੍ਰੈਸ਼ਰ ਦਿੱਤਾ ਤੇ ਇੱਥੇ ਤੇਲ ਆਇਆ, ਥੱਲੇ ਪੈਪ ਕੋਈ ਨਹੀਂ ਲੱਗੀ ਹੋਈ।
ਜੀ ਜੀ ਜੀ
ਹੁਣ ਤੁਸੀਂ ਦੂਸਰੀ ਸਾਈਡ ਜਦੋਂ ਕੀਤਾ, ਕਿਉਂਕਿ ਤੁਸੀਂ ਡਬਲ 'ਚ ਸੈੱਟ ਕੀਤਾ ਹੋਇਆ ਉਹਨੂੰ, ਹਨਾ, ਜਾਂ ਕੰਪਨੀ ਤੋਂ ਡਬਲ 'ਚ ਸੈੱਟ ਆ ਗਿਆ, ਉਹਦੇ ਇੱਧਰ ਕੋਈ ਪਾਈਪ ਨਹੀਂ ਲੱਗੀ ਹੋਈ, ਤੇਲ ਆਂਦਾ ਇੱਥੇ ਤਾਂ ਹੀ ਇਹ ਨਿਊਟਰਲ ਹੋਊਗੀ।
ਜੀ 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 ਜੀ
ਇੱਥੇ ਤੇਲ ਆਇਆ, ਤੇਲ ਪਿੱਛੇ ਦੀ ਕਿਤੇ ਜਾ ਨਹੀਂ ਰਿਹਾ, ਪੰਪ ਤੇਲ ਧੱਕਦਾ ਆ ਤੇ ਉਹ ਪ੍ਰੈਸ਼ਰ ਆਂਦਾ ਤੇ ਉਹ ਦੱਬਣਾ ਪਊਗਾ, ਟਰੈਕਟਰ ਤੇ ਲੋਡ ਆਊਗਾ, ਕੈਮ ਵੀ ਟੁੱਟ ਜਾਂਦੀ ਹੁੰਦੀ ਕਦੀ ਕਦੀ, ਪਰ ਆਣਾ ਨਹੀਂ ਚਾਹੀਦਾ।
ਹਾਂ ਹਾਂ ਟਰੈਕਟਰ ਤੇ ਲੋਡ ਪੈਂਦਾ। ਹੂੰ
ਉਹਦੇ ਵਾਸਤੇ ਕੀ ਕਰਨਾ ਤੁਸੀਂ, ਇਹਨੂੰ ਸਿੰਗਲ ਐਕਟਿੰਗ ਕਰ ਦੇਣਾ, ਜਿਹੜਾ ਨਾ ਨਟ ਦੱਸਿਆ ਹੋਇਆ ਗੇਟ ਵਾਲਾ, ਉਹਨੂੰ ਇੱਕ ਸਾਈਡ ਘੁਮਾਓਗੇ, ਜਿੱਧਰ ਨੂੰ ਹੈਗਾ ਉਹ ਤੋਂ ਦੂਸਰੀ ਸਾਈਡ ਕਰੋਗੇ ਤਾਂ ਸਿੰਗਲ ਹੋ ਜਾਣਾ।
ਹੂੰ ਉਹ ਉਹ ਮਤਲਬ ਆਪਾਂ ਕਹਿ ਲਈਏ ਉਹ ਗੇਟ ਵਾਲਾ ਇੱਕ ਤਰ੍ਹਾਂ ਦਾ।
ਜਦੋਂ ਸਿੰਗਲ ਐਕਟਿੰਗ ਕਰਤਾ ਤੇ ਉਦੋਂ ਪੰਪ ਤੇ ਲੋਡ ਨਹੀਂ ਆਣਾ। ਨਹੀਂ ਤਾਂ ਬਹੁਤ ਵਾਰ ਇਦਾਂ ਹੀ ਹੋ ਰਿਹਾ, ਸਾਨੂੰ ਵੀ ਕਾਫੀ ਕਾਲ ਆਉਂਦੇ ਜੀ ਟਰਾਲੀ ਥੱਲੇ ਕਰਦੇ ਤਾਂ ਲੋਡ ਆਉਂਦਾ।
ਹੂੰ
ਉਹਦੇ 'ਚ ਤੁਹਾਡਾ ਪੰਪ ਦੀ ਐਸੀ ਤੈਸੀ ਹੋ ਜਾਂਦੀ ਹੈ, ਪੰਪ ਬਹੁਤ ਜਲਦੀ ਖਤਮ ਹੋ ਜਾਂਦਾ, ਕਿਉਂਕਿ ਦਿਨ 'ਚ ਦਸ ਵਾਰ ਟਰਾਲੀ ਰੱਖੀ, ਦਸ ਵਾਰ ਥੱਲੇ ਕੀਤੀ, ਉਹਨਾਂ ਟਾਈਮ ਉਹ ਲੋਡ ਹੀ ਆਇਆ ਨਾ।
ਹੂੰ ਹੂੰ
ਤੇ ਦੂਸਰੀ ਚੀਜ਼ ਇਹ ਹੁੰਦੀ ਹੈ ਵੀ ਕੁਛ ਕੁ ਟਰੈਕਟਰਾਂ ਦੇ ਆਪਸ਼ਨ ਨਹੀਂ ਹੈਗੀ, ਜਿੱਦਾਂ ਇੱਕ ਬਾਊਚਰ ਦਾ ਸ਼ਾਇਦ ਵਾਊਚਰ ਦੇ ਹੈ, ਇਹ ਅਲੱਗ ਕੰਪਨੀ ਬਣਾਉਂਦੀ ਹੈ।
ਜੀ ਜੀ
ਮਹਿੰਦਰਾ ਦੇ ਟਰੈਕਟਰ ਨੂੰ ਲੱਗ ਕੇ ਆਏ ਸੀ ਇਨੀਸ਼ੀਅਲੀ, ਉਹਦੇ 'ਚ ਡਬਲ ਸਿੰਗਲ ਦੀ ਆਪਸ਼ਨ ਹੀ ਨਹੀਂ, ਹਮੇਸ਼ਾ ਹੀ ਡਬਲ ਰਹੇਗਾ।
ਜੀ
ਤੇ ਜੇ ਤੁਹਾਡੇ ਤੋਂ ਕੋਈ ਲੱਗਦਾ ਆ ਵੀ, ਮੈਂ ਤੁਹਾਨੂੰ ਇੱਕ ਫੋਟੋ ਦੇ ਦਾਂਗਾ, ਜਦੋਂ ਵੀਡੀਓ ਚਲਾਉਂਗੇ ਨਾ ਦੋਨੋਂ ਤੇ ਉਹਦੀ ਫੋਟੋ ਪਾ ਦਿਓ ਵੀ ਇਹ ਹੁੰਦਾ ਹੈ ਨਾ, ਹੱਥ ਪਾਇਆ ਹੋਏਗਾ ਜਾਂ ਚਾਬੀ ਲੱਗੀ ਹੋਏਗੀ ਉਹਦੇ ਵਿੱਚ, ਨਾ ਡਬਲ ਡਬਲ ਹੀ ਰਹਿਣਾ, ਸਿੰਗਲ ਨਹੀਂ ਹੋਣਾ।
ਜੀ
ਫਿਰ ਤੁਹਾਨੂੰ ਕੀ ਕਰਨਾ ਪੈਣਾ, ਹੁਣ ਜਦੋਂ ਤੁਸੀਂ ਟਰਾਲੀ ਕਰਨੀ ਹੈ, ਇੱਥੇ ਇੱਥੇ ਪ੍ਰੈਸ਼ਰ ਤੇ ਆਣਾ ਹੀ ਆਣਾ, ਇਹ ਪ੍ਰੈਸ਼ਰ ਆਊਗਾ ਤਾਂ ਦੱਬੂਗਾ, ਸਿੰਗਲ ਤੁਸੀਂ ਕਰ ਨਹੀਂ ਸਕਦੇ।
ਜੀ
ਫਿਰ ਇੱਥੇ ਕਹਿੰਦਾ ਇੱਕ ਵਾਲ ਲਾ ਦੇਣਾ ਆਪਾਂ, ਪਾਈਪ ਡੰਮੀ ਲਾ ਕੇ ਇਹਦੀ ਹੋਜਿੰਗ 'ਚ ਸੁੱਟ ਦੇਣੀ ਹੈ ਵੀ ਜਦੋਂ ਤੁਸੀਂ ਟਰਾਲੀ ਡਾਊਨ ਕਰਨੀ, ਜਿਹੜਾ ਤੇਲ ਦਾ ਪ੍ਰੈਸ਼ਰ ਆਇਆ ਉਹ ਹੋਜਿੰਗ ਦੇ ਵਿੱਚ ਡਿੱਗ ਜੇ, ਫਿਰ ਤੁਹਾਡਾ ਉਹ ਦੱਬੂਗਾ।
ਜੀ
ਉਹ ਕਿਹਦੇ ਜਿਹਦੇ ਆਪਣੇ ਸਿੰਗਲ ਕਰਨ ਦੀ ਆਪਸ਼ਨ ਨਹੀਂ ਹੈਗੀ।
ਹੂੰ ਹੂੰ
ਤੇ ਇਹ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਜਿੱਥੇ ਡਬਲ ਦੀ ਜ਼ਰੂਰਤ ਹੈ, ਜਿੱਦਾਂ ਡਿਸਕਾਂ ਹੀ ਉੱਪਰ ਥੱਲੇ ਕਰਦੇ ਉੱਥੇ ਜ਼ਰੂਰਤ ਹੈ, ਟਰਾਲੀ ਅਸੀਂ ਚੱਕਦੇ ਉਹ ਸਿੰਗਲ ਦੀ ਜ਼ਰੂਰਤ ਹੈ, ਤਾਂ ਉਦੋਂ ਕਰ ਲੈਣਾ ਚਾਹੀਦਾ, ਲੋਡ ਆਉਂਦਾ।
ਜੀ ਜੀ
ਦੂਸਰਾ ਕੀ ਹੁੰਦਾ ਨਾ, ਜਿਵੇਂ ਹੁਣ ਪੰਪ ਦੀ ਗੱਲ ਆਈ ਹੈ, ਪੰਪ ਤੇ ਜਿੰਨਾ ਲੋਡ ਆਏਗਾ ਉਨਾ ਜਲਦੀ ਖਤਮ ਹੋਏਗਾ।
ਜੀ
ਵੈਸੇ ਇਹਦੇ 'ਚ ਇੱਕ ਪ੍ਰੈਸ਼ਰ ਰਿਲੀਫ ਵਾਲ ਹੁੰਦਾ, ਉਸ ਤੋਂ ਬਾਅਦ ਪ੍ਰੈਸ਼ਰ ਆਏ ਤੇ ਉਹ ਖੁੱਲ ਜਾਂਦਾ, ਪਰ ਉਹ ਖੋਲਣ ਨੂੰ ਵੀ ਤੇ ਪੰਪ ਦਾ ਜ਼ੋਰ ਲੱਗਦਾ ਹੀ ਲੱਗਦਾ ਹੈ।
ਜੀ ਜੀ
ਦੂਸਰਾ ਹੁਣ ਲਿਫਟ ਦੀ ਗੱਲ ਦੇ ਨਾਲ ਹੀ ਤੁਹਾਨੂੰ ਦੱਸਦਾ, ਸਾਡੇ ਜਿਹੜੇ ਪੰਪ ਦੀ ਲਾਈਫ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਹੁੰਦੀ, ਉਹ ਖਰਾਬ ਨਹੀਂ ਹੁੰਦਾ ਜਲਦੀ।
ਜੀ
ਹੁੰਦਾ ਕਦੋਂ ਆ? ਜਦੋਂ ਸੁੱਕਾ ਚੱਲ ਜਾਂਦਾ।
ਜੀ
ਕੋਈ ਇੱਕ ਪੰਪ ਲੈ ਆਵੋ, ਉਹਨੂੰ ਦਸ ਸਾਲ ਚਲਾ ਲਓ, ਕਦੀ ਵੀ ਨਹੀਂ ਉਹ ਖਰਾਬ ਹੋਏਗਾ, ਬਾਰਾਂ ਸਾਲ, ਪੰਦਰਾਂ ਸਾਲ। ਜਦੋਂ ਉਹਦੇ 'ਚ ਤੇਲ ਨਹੀਂ ਗਿਆ ਜਾਂ ਘਟ ਗਿਆ, ਉਦੋਂ ਉਹਨੂੰ ਗਰਮ ਹੋਣਾ, ਗਰਮ ਹੋ ਕੇ ਗਰਾਰੀਆਂ ਹੀ ਹੁੰਦੀਆਂ ਉਹਦੇ ਅੰਦਰ, ਗਰਾਰੀਆਂ ਸੇਕ ਲੱਗ ਜਾਂਦਾ, ਉਹ ਗਰਾਰੀਆਂ 'ਚ ਕਲੀਅਰੈਂਸ ਆ ਜਾਂਦਾ, ਉੱਥੋਂ ਦੀ ਉਹ ਤੇਲ ਲੀਕ ਹੋਣਾ ਸ਼ੁਰੂ ਹੋ ਜਾਂਦਾ।
ਜੀ
ਹੁਣ ਉਹ ਕਿਉਂ ਹੁੰਦਾ? ਤਾਂ ਹੀ ਲੋਕ ਫਿਲਟਰ ਨਹੀਂ ਬਦਲਦੇ। ਅਸੀਂ ਕਹਿੰਦੇ ਅਸੀਂ ਕਿਹੜਾ ਲਿਫਟ ਦਾ ਯੂਜ਼ ਕੀਤਾ ਜਿਹੜਾ ਫਿਲਟਰ ਬਦਲਣਾ। ਉਹ ਫਿਲਟਰ ਤੇ ਭਾਵੇਂ ਸਟਾਰਟ ਕੀਤਾ, ਲਿਫਟ ਦਾ ਤੇਲ ਤੇ ਘੁੰਮੀ ਜਾਂਦਾ, ਜਾਂ ਇਹਦੇ ਵਿੱਚ ਇੱਕ ਸਟ੍ਰੇਨਰ ਹੁੰਦਾ। ਫਿਰ ਉਹੀ ਗੱਲ ਆ ਜਾਂਦੀ ਵੀ ਸਰਵਿਸ ਦੇ ਵਿੱਚ ਆਪਾਂ ਸਿਰਫ ਹੀ ਤੇਲ ਚੇਂਜ ਕਰਾਉਂਦੇ ਆ, ਜਾਂ ਏਅਰ ਕਲੀਨਰ 'ਚ ਪਾ ਲਿਆ ਤੇ ਥੱਲੇੋਂ ਕੱਢਤਾ।
ਜੀ
ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮੈਨੂੰ ਚੌਥੀ ਸਰਵਿਸ ਤੇ ਡੇਢ ਸਾਲ, ਦੋ ਸਾਲ, ਤਿੰਨ ਸਾਲ ਬਾਅਦ ਕਰਨੀਆਂ ਚਾਹੀਦੀਆਂ। ਜਿਹੜਾ ਅੰਦਰ ਇੱਕ ਸਟ੍ਰੇਨਰ ਹੁੰਦਾ ਚੁੰਮਕ ਜਿਹੀ ਦਾ ਫਿਲਟਰ ਹਾਊਸਿੰਗ ਦੇ ਵਿੱਚ, ਉਹ ਚੋਕ ਹੋ ਜਾਂਦਾ ਇੱਕ ਟਾਈਮ ਤੋਂ ਬਾਅਦ ਆ ਕੇ ਤੀਸਰੇ ਚੌਥੇ ਸਾਲ।
ਜੀ ਜੀ
ਉਹ ਜਦੋਂ ਚੋਕ ਹੋ ਗਿਆ, ਤੇਲ ਜਾਣਾ ਬੰਦ ਹੋ ਗਿਆ, ਹੁਣ ਇਹਨੂੰ ਤੇਲ ਨਹੀਂ ਗਿਆ, ਟਰੈਕਟਰ ਤੁਹਾਡਾ ਲਿਫਟ ਨਹੀਂ ਚੱਕੇ ਕਰਦਾ। ਮੈਂ ਇੱਥੋਂ ਮੁਕੇਰੀਆਂ ਪੰਦਰਾਂ ਵੀਹ ਕਿਲੋਮੀਟਰ ਠੀਕ ਕਰਾਉਣ ਗਿਆ ਟਰੈਕਟਰ, ਉਹ ਪੰਪ ਤੇ ਸੁੱਕਾ ਹੀ ਚੱਲ ਪਿਆ।
ਜੀ
ਦੂਸਰਾ ਮੈਂ ਆਪਣੇ ਗੰਨੇ ਵਾਲੇ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਅਸੀਂ ਇੱਦਾਂ ਜੈਕ ਤੇ ਟਰਾਲੀਆਂ ਚੱਕਦੇ ਹਾਂ, ਸਾਡੇ ਮੁਕੇਰੀਆਂ ਦਸੂਹਾ ਕੀੜੀ ਕੀ ਆ, ਉਹ ਪਲੇਟਫਾਰਮ ਤੇ ਟਰਾਲੀ ਖੜੀ ਕਰ ਦਿੰਦੇ ਗੰਨੇ ਵਾਲੀ, ਤਾਂ ਚੱਕ ਦਿੰਦੇ ਪਲੇਟਫਾਰਮ ਨੂੰ, ਉਹ ਟਰੈਕਟਰ ਇਦਾਂ ਹੋ ਜਾਂਦਾ, ਉਹ ਗੰਨਾ ਡਿੱਗ ਜਾਂਦਾ।
ਜੀ ਜੀ
ਪਰ ਉਦੋਂ ਕੀ ਹੁੰਦਾ, ਬਹੁਤ ਸਾਰੇ ਟਰੈਕਟਰਾਂ ਦਾ ਜਿਹੜਾ ਤੇਲ ਆ ਉਹ ਪਿੱਛੇ ਹੋ ਜਾਂਦਾ, ਠੀਕ ਹੈ, ਜਿੱਥੋਂ ਪੰਪ ਨੇ ਖਿੱਚਣਾ ਉਹਦੇ ਵਿੱਚ ਹਵਾ ਆ ਜਾਂਦੀ ਹੈ, ਉਹ ਸੁੱਕਾ ਰਹਿ ਜਾਂਦਾ।
ਜੀ ਜੀ ਉਹ ਸੁੱਕਾ ਰਹਿ ਜਾਂਦਾ।
ਜਿਹੜੇ ਤਾਂ ਪੰਪ ਬਿਲਕੁਲ ਨਵੇਂ ਹੁੰਦੇ ਆ, ਉਹਨਾਂ 'ਚ ਇੰਨੀ ਕੁ ਕਪੈਸਿਟੀ ਹੁੰਦੀ, ਸੂਟਾ ਲਾਉਣ ਦੀ ਤਾਕਤ ਜ਼ਿਆਦਾ ਹੁੰਦੀ ਹੈ, ਉਹ ਫਟਾਫਟ ਹੀ ਲੈ ਜਾਂਦੇ।
ਜੀ
ਪਰ ਜਿਹੜੇ ਦੋ ਚਾਰ ਸਾਲ ਟਰੈਕਟਰ ਪੁਰਾਣੇ ਹੁੰਦੇ ਆ, ਉਹ ਲਿਫਟ ਹੀ ਨਹੀਂ ਚੱਕਦੇ। ਉਹ ਜਦੋਂ ਨੂੰ ਉੱਥੋਂ ਪਿੰਡ ਗਿਆ, ਮਿਸਤਰੀ ਤੋਂ ਗਿਆ, ਅੱਧ ਵਿੱਚ ਤੇ ਉਹਦਾ ਅੱਧ 'ਚ ਜਾ ਕੇ ਆਪਣੇ ਆਪ ਹੀ ਚੱਕ ਲਏ, ਉਹ ਫਿਰ ਸੁੱਕਾ ਪੰਪ ਚੱਲਦਾ, ਉਹਦੇ ਕਰਕੇ ਪੰਪ ਖਰਾਬ ਹੁੰਦਾ।
ਹੂੰ ਹੂੰ
ਸਾਡੇ ਵੀ ਕਈ ਵਾਰ ਚਲੋ ਤੇਲ ਘੱਟ ਕੇ ਤੇ ਸੁੱਕਾ ਚੱਲਦੇ, ਬਹੁਤ ਜਲਦੀ ਖਰਾਬ ਹੁੰਦਾ,
ਮਤਲਬ ਇਹ ਗੱਲਾਂ ਧਿਆਨ ਰੱਖਣ ਵਾਲੀਆਂ ਹੈ ਛੋਟੀਆਂ, ਪਰ ਇਹ ਜੇ ਨਾ ਧਿਆਨ ਰੱਖੀਏ ਤਾਂ ਵੱਡੀਆਂ ਬਣ ਜਾਂਦੀਆਂ, ਵੱਡੀਆਂ ਬਣ ਜਾਂਦੀਆਂ, ਪਰ ਗੱਲਾਂ ਛੋਟੀਆਂ।
ਵੱਡੀਆਂ ਬਣ ਜਾਂਦੀਆਂ।